ਭਾਈ ਸਾਹਿਬ ਭਾਈ ਗੁਰਜੰਟ ਸਿੰਘ ਜੀ ਬੁੱਧ ਸਿੰਘ ਵਾਲਾ, ਉਹਨਾਂ ਦੇ ਨਿਮਿਤ ਇਹ ਸ਼ਹੀਦੀ ਸਮਾਗਮ, ਜਿਸ ਦੇ ਵਿੱਚ ਸਾਰੀਆਂ ਸੰਗਤਾਂ ਇਸ ਪੰਥਕ ਸਟੇਜ ਤੇ ਆਪ ਇਕੱਤਰ ਹੋ ਤੇ ਮਾਣ ਵਾਲੀ ਗੱਲ ਹੈ, ਸਾਡੇ ਬਹੁਤ ਹੀ ਪਿਆਰੇ ਅਜ਼ੀਜ਼ ਭੁਪਿੰਦਰ ਸਿੰਘ ਜੀ, ਜਿਹੜੇ ਸਰੀ ਹਮੇਸ਼ਾ ਹੀ ਪੰਥ ਕੌਮ ਦੀ ਸੇਵਾ ਨੂੰ ਸਮਰਪਿਤ ਹੁੰਦੇ ਨੇ, ਇਸ ਵੇਲੇ ਉਹਨਾਂ ਨੂੰ ਕੌਮੀ ਸਤਿਕਾਰ ਜਿਹੜਾ ਦਿੱਤਾ ਹੈ। ਉਪਰੰਤ ਅੱਜ ਇਸ ਇਤਿਹਾਸਕ ਸਮਾਗਮ ਦੇ ਵਿੱਚ ਚੰਦ ਘੜੀਆਂ ਇੱਕ ਐਸੇ ਇਤਿਹਾਸਕ ਪੱਖ ਦੇ ਵਾਸਤੇ ਆਪ ਜੀ ਨਾਲ ਕੁਝ ਵਿਚਾਰ ਸਾਂਝੇ ਕਰ ਰਹੇ ਹਾਂ। ਜਿਹੜੀ ਕਿਤਾਬ ਗੁਰਦੁਆਰਾ ਸਾਹਿਬ ਵਿਖੇ ਇਹ ਲੋਕ ਅਰਪਣ ਕੀਤੀ ਗਈ ਹੈ, ਇਹ ਕਿਤਾਬ ਦਾ ਤੁਸੀਂ ਸਿਰਲੇਖ ਜੇਕਰ ਪੜ੍ਹੋਗੇ ਤਾਂ ਸਾਡੀਆਂ ਭੈਣਾਂ, ਵੀਰ, ਨੌਜਵਾਨ ਜਾਂ ਇੰਟਰਨੈਟ ਸੋਸ਼ਲ ਮੀਡੀਆ ਰਾਹੀਂ ਸੁਣ ਰਹੇ ਉਹਨਾਂ ਨੂੰ ਪਤਾ ਲੱਗੇਗਾ ਕਿ ਕੈਨੇਡਾ ਦੇ ਇਤਿਹਾਸ ਨਾਲ ਇਹਦਾ ਬਹੁਤ ਵੱਡਾ ਸੰਬੰਧ ਹੈ। ਕੈਨੇਡਾ ਦੇ ਇਤਿਹਾਸ ਵਿੱਚ ਅਸੀਂ ਪਿਛਲੇ 110 ਸਾਲਾਂ ਤੋਂ ਸੁਣਦੇ ਆ ਰਹੇ ਹਾਂ ਕਿ ਜਦੋਂ ਇੱਥੇ ਨਸਲਵਾਦੀ ਨੀਤੀਆਂ ਭਾਰੂ ਸਨ, ਜਿਸ ਵੇਲੇ ਵਿਤਕਰਾ ਹੋ ਰਿਹਾ ਸੀ, ਤਾਂ ਇੱਕ ਜਹਾਜ਼ ਕੈਨੇਡਾ ਦੀ ਧਰਤੀ ਤੇ ਆਇਆ, ਉਸ ਨੂੰ ਵਾਪਸ ਮੋੜ ਦਿੱਤਾ ਗਿਆ ਤੇ ਉਹ ਜਹਾਜ਼ ਦੇ ਲਈ ਪਾਰਲੀਮੈਂਟ ਦੇ ਵਿੱਚ ਮਾਫੀ ਵੀ ਮੰਗੀ ਗਈ। ਉਹ ਗਲਤੀ ਸੀ ਇਤਿਹਾਸਕ, ਉਸ ਇਤਿਹਾਸਕ ਗਲਤੀ ਦੇ ਵਾਸਤੇ ਆਵਾਜ਼ ਵੀ ਉੱਠੀ, ਜੋ ਕਿ ਇੱਕ ਸ਼ਲਾਘਾਯੋਗ ਹੈ। ਪਾਰਲੀਮੈਂਟ ਦੇ ਵਿੱਚ ਪ੍ਰਾਈਮ ਮਿਨਿਸਟਰ ਆਫ ਕੈਨੇਡਾ ਨੇ ਕਿਹਾ ਕਿ ਇਹ ਇੱਕ ਨਸਲਵਾਦੀ ਵਿਤਕਰਾ ਸੀ ਤੇ ਅਸੀਂ ਵੀ ਗੁਰਦੁਆਰਾ ਅਸਥਾਨਾਂ ਤੇ ਸਾਰੀਆਂ ਜਗ੍ਹਾ ਤੇ ਉਸ ਚੀਜ਼ ਨੂੰ, ਉਸ ਦੁਖਾਂਤ ਨੂੰ ਚੇਤੇ ਕੀਤਾ। ਸਾਡੀਆਂ ਇਤਿਹਾਸ ਦੀਆਂ ਕਿਤਾਬਾਂ ਦੇ ਵਿੱਚ ਵੀ ਉਸ ਨੂੰ ਪੜ੍ਹਾਇਆ ਜਾ ਰਿਹਾ ਹੈ। ਇੱਥੇ ਵੀ, ਪੰਜਾਬ ਦੇ ਵਿੱਚ ਵੀ, ਭਾਰਤ ਦੇ ਵਿੱਚ, ਪਾਕਿਸਤਾਨ ਦੇ ਵਿੱਚ, ਇੰਗਲੈਂਡ 'ਚ, ਕਿਤੇ ਵੀ। ਪਰ ਗੱਲ ਮਹੱਤਵਪੂਰਨ ਇਹ ਹੈ ਕਿ ਉਹ ਜਿਹੜਾ ਇਤਿਹਾਸ ਦੁੱਖ ਵਾਪਰਿਆ, ਉਹ ਜਿਸ ਜਹਾਜ਼ ਦੀ ਗੱਲ ਕੀਤੀ ਜਾਂਦੀ ਹੈ, ਇੱਕ ਇੱਕ ਬੱਚੇ ਨੂੰ ਪੁੱਛ ਲਓ ਕਿ ਤੁਹਾਨੂੰ ਪਤਾ ਹੈ ਕਿ ਕਾਮਾਗਾਟਾ ਮਾਰੂ ਇਨਸੀਡੈਂਟ ਕੀ ਹੈ? ਤੇ ਹਰੇਕ ਕਹੇਗਾ ਕਿ ਸਾਨੂੰ ਪਤਾ ਹੈ ਕਿ ਇਹ ਇੱਕ ਐਸਾ ਇਨਸੀਡੈਂਟ ਸੀ ਕਿ ਇੱਕ ਜਹਾਜ਼ ਕਾਮਾਗਾਟਾ ਮਾਰੂ ਮੋੜ ਦਿੱਤਾ ਗਿਆ ਤੇ ਉਸ ਦਾ ਨਸਲੀ ਵਿਤਕਰਾ ਸੀ, ਉਸ ਲਈ ਮਾਫੀ ਮੰਗੀ ਗਈ। ਸਾਧ ਸੰਗਤ ਜੀ, ਬਹੁਤ ਵਧੀਆ ਇਹ ਉਪਰਾਲਾ ਸੀ, ਪਰ ਅਫਸੋਸ ਇਸ ਗੱਲ ਦੀ ਹੈ, ਇਸ ਗੱਲ ਦਾ ਦੁੱਖ ਹੈ ਕਿ ਉਸ ਜਹਾਜ਼ ਨੂੰ ਜਿਹੜਾ ਕਿ ਕੈਨੇਡਾ ਦੀ ਧਰਤੀ ਤੇ 341 ਸਿੱਖਾਂ ਨੇ ਤੇ 24 ਮੁਸਲਮਾਨ ਤੇ 12 ਹਿੰਦੂ ਉਹਦੇ ਚ ਸਵਾਰ ਹੋਏ, ਬਾਬਾ ਗੁਰਦਿੱਤ ਸਿੰਘ ਜੀ ਨੇ ਚਾਰਟਰ ਕੀਤਾ ਇੱਕ ਜਾਪਾਨੀ ਕੰਪਨੀ ਤੋਂ, ਜਿਸ ਕੰਪਨੀ ਦਾ ਨਾਂ ਸੀ ਕਾਮਾਗਾਟਾ ਮਾਰੂ ਕੰਪਨੀ, $66,000 ਕੈਨੇਡੀਅਨ। ਉਸ ਵੇਲੇ ਜਦੋਂ ਅਸੀਂ ਇਤਿਹਾਸ ਦੀ ਗੱਲ ਕਰੀਏ, ਅੱਜ ਦਾ 40-45 ਮਿਲੀਅਨ ਡਾਲਰ ਹੈ। ਉਸ ਵੇਲੇ ਇਹ ਜਹਾਜ਼ ਲੈਣ ਤੋਂ ਪਹਿਲਾਂ ਭਾਈ ਬਲਵੰਤ ਸਿੰਘ ਜੀ ਖੁਰਦਪੁਰ, ਕੈਨੇਡਾ ਦੇ ਪਹਿਲੇ ਗ੍ਰੰਥੀ ਤੇ ਸ਼ਹੀਦ ਗ੍ਰੰਥੀ, ਜਿਹੜੇ ਕਿ ਗਦਰ ਮੂਵਮੈਂਟ ਦੇ ਯੋਧੇ ਸਨ, ਉਹਨਾਂ ਨੇ ਬਾਬਾ ਗੁਰਦਿੱਤ ਸਿੰਘ ਜੀ ਨੂੰ ਕਿਹਾ ਕਿ ਇਹ ਨਸਲੀ ਵਿਤਕਰੇ ਲਈ ਕੰਟੀਨਿਊਸ ਜਰਨੀ, ਜਿਹੜੀ ਕਿ ਸਿੱਧਾ ਭਾਰਤ ਤੋਂ ਕੈਨੇਡਾ ਹੀ ਆ ਸਕਦੇ ਆ, ਮੁਸਾਫਰ ਸਵਾਰ ਨਹੀਂ ਹੋ ਸਕਦੇ, ਉਹਨੂੰ ਚੁਣੌਤੀ ਦੇਣ ਦੇ ਵਾਸਤੇ ਤੁਸੀਂ ਕੋਈ ਜਹਾਜ਼ ਲਿਆਓ। ਤੇ ਜਨਵਰੀ 1914 ਦੇ ਵਿੱਚ ਉਹਨਾਂ ਇੱਕ ਕੰਪਨੀ ਬਣਾਈ। ਕੰਪਨੀ ਦਾ ਨਾਂ ਸੀ ਗੁਰੂ ਨਾਨਕ ਸਟੀਮਸ਼ਿਪ ਕੰਪਨੀ। ਇਹ ਮੈਂ ਤਾਂ ਦੱਸ ਰਿਹਾ ਜੀ, ਕਿਉਂਕਿ ਇਤਿਹਾਸਕਾਰ ਹੀ ਜੇਕਰ ਸੱਚਾਈ ਤੋਂ ਮੁਨਕਰ ਹੋ ਜਾਣ ਤੇ ਸਾਡੇ ਲੋਕ ਜਿਹੜੇ ਆ ਅਵੇਸਲੇ ਹੋ ਜਾਣ, ਤਾਂ ਫਿਰ ਕੋਈ ਨਹੀਂ ਜਗਾ ਸਕਦਾ। ਸਾਨੂੰ ਪਰੋਸ ਕੇ ਜਿਨ੍ਹਾਂ ਨੇ ਜੋ ਦੇਣਾ, ਅਸੀਂ ਉਵੇਂ ਹੀ ਪੜ੍ਹਨਾ ਹੈ ਤੇ ਸਾਡੇ ਬੱਚਿਆਂ ਨੇ ਵੀ ਉਵੇਂ ਹੀ ਪੜ੍ਹਨਾ ਹੈ। 99% ਅਸੀਂ ਇਸ ਗੱਲ ਨੂੰ ਕਦੇ ਚੇਤੇ ਨਹੀਂ ਕੀਤਾ ਕਿ ਇੱਕ ਕੰਪਨੀ 1914 ਦੇ ਵਿੱਚ ਬਾਬਾ ਗੁਰਦਿੱਤ ਸਿੰਘ ਜੀ ਨੇ ਬਣਾਈ ਸੀ, ਉਹਦਾ ਨਾਂ ਸੀ ਗੁਰੂ ਨਾਨਕ ਸਟੀਮਸ਼ਿਪ ਕੰਪਨੀ। ਤੇ ਉਸ ਕੰਪਨੀ ਦੇ ਰਾਹੀਂ ਉਹਨਾਂ ਨੇ ਜਿਹੜਾ ਜਹਾਜ਼ ਚਲਾਇਆ, ਉਹ ਜਹਾਜ਼ ਦਾ ਨਾਂ ਸੀ ਗੁਰੂ ਨਾਨਕ ਜਹਾਜ਼। ਹੁਣ ਉਹ ਗੁਰੂ ਨਾਨਕ ਜਹਾਜ਼ ਦੀ ਜਦੋਂ ਅਸੀਂ ਗੱਲ ਕਰਦੇ ਆ ਨਾ, ਅਸੀਂ ਅਕਸਰ ਕਹਿੰਦੇ ਆ, ਸਾਡਾ ਸੁਭਾਅ ਕਿ ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਆਓ ਜੀ ਨੇ ਪਾਰ ਲੰਘਣਾ। ਮੈਨੂੰ ਲੱਗਦਾ ਇਹ ਧਾਰਨਾ ਪਿੰਡਾਂ ਦੇ ਵਿੱਚ ਹਰ ਕੋਈ ਸੁਣਦਾ ਸੀ। ਤੇ ਜਦੋਂ ਅਸੀਂ ਅਰਦਾਸ ਕਰਦੇ ਹੋਏ ਵੀ ਲੰਮੇ ਅਰਸੇ ਤੋਂ ਇਹ ਕਹਿੰਦੇ ਆ ਕਿ ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ। ਇਹ ਜਹਾਜ਼ ਜਿਸ ਨੂੰ ਬਾਬਾ ਗੁਰਦਿੱਤ ਸਿੰਘ ਜੀ ਨੇ $66,000 ਤੇ ਲਿਆ, 11,000 ਪੇਸ਼ਗੀ ਦਿੱਤੀ, 11,000 ਉਸ ਤੋਂ ਬਾਅਦ ਹਾਂਗਕਾਂਗ ਤੋਂ ਮਾਰਚ 1914 ਨੂੰ ਇਸੇ ਤਰ੍ਹਾਂ ਗੁਰਦੁਆਰਾ ਸਾਹਿਬ ਵਿਖੇ ਦੀਵਾਨ ਸਜੇ, ਅਖੰਡ ਪਾਠ ਸਾਹਿਬ ਹੋਏ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਉਸ ਦਾ ਨਾਮਕਰਨ ਕੀਤਾ ਗਿਆ ਗੁਰੂ ਨਾਨਕ ਜਹਾਜ਼। ਜਦੋਂ ਉਹ ਨਾਮਕਰਨ ਹੀ ਹੋ ਗਿਆ, ਜਦੋਂ ਇੱਕ ਜਹਾਜ਼ ਚਾਰਟਰ ਕਰ ਲਿਆ ਗਿਆ, ਉਸ ਤੋਂ ਬਾਅਦ ਸਾਡਾ ਵਾਸਤਾ ਨਹੀਂ ਰਹਿ ਜਾਂਦਾ ਕਿ ਉਹ ਕੰਪਨੀ ਕਾਮਾਗਾਟਾ ਮਾਰੂ ਸੀ ਜਾਂ ਰੀਆ ਮਾਰੂ ਸੀ ਜਾਂ ਕੌਣ ਸੀ। ਤੁਸੀਂ ਕਾਰੋਬਾਰੀ ਬੰਦੇ ਹੋ, ਕੋਈ ਇੱਕ ਦਿਨ ਲਈ ਕਿਸੇ ਨੂੰ ਲੀਜ਼ ਤੇ ਵੀ ਕੋਈ ਚੀਜ਼ ਲੈ ਲਵੇ, ਮਕਾਨ, ਦੁਕਾਨ, ਦਫ਼ਤਰ, ਤੁਸੀਂ ਸਾਈਨ ਬੋਰਡ ਆਪਣਾ ਲਾਉਣੇ ਹੋ ਕਿ ਪੁਰਾਣਾ ਰੱਖਦੇ ਹੋ?
ਜਿਹੜਾ ਬੰਦਾ ਪੇ ਕਰਦਾ ਹੈ। ਪਰ ਅਫਸੋਸ ਸਾਡੀ ਕੌਮ ਦਾ ਵੀ ਇਸ ਪੱਖੋਂ ਬੇਧਿਆਨਾ ਕੰਮ ਤੇ ਸ਼ਰਾਰਤੀ ਇਤਿਹਾਸਕਾਰਾਂ ਦੀ ਸੋਚੀ ਸਮਝੀ ਸਾਜ਼ਿਸ਼, ਉਹਨਾਂ ਨੇ ਹੌਲੀ ਹੌਲੀ ਇਤਿਹਾਸ ਦੇ ਵਿੱਚੋਂ ਗੁਰੂ ਨਾਨਕ ਜਹਾਜ਼ ਨਾਂ ਹੀ ਮਿਟਾ ਦਿੱਤਾ। ਸਾਡੀਆਂ ਜ਼ਬਾਨਾਂ ਤੇ ਇੱਕੋ ਨਾਂ ਚੜ੍ਹਿਆ, ਕਾਮਾਗਾਟਾ ਮਾਰੂ, ਤੇ ਉਹ ਨਾਂ ਇੰਨਾ ਪ੍ਰਚਲਿਤ ਹੋ ਗਿਆ ਇਤਿਹਾਸ ਵਿੱਚ, ਕਾਮਾਗਾਟਾ ਮਾਰੂ ਹਰ ਪਾਸੇ। ਸਾਨੂੰ ਇਸ 'ਚ ਕੋਈ ਹਰਜ ਨਹੀਂ ਕਿ ਉਸ ਨੂੰ ਤੁਸੀਂ ਉਸ ਦੁਖਾਂਤ ਨੂੰ ਕਾਮਾਗਾਟਾ ਮਾਰੂ ਕਹਿ ਕੇ ਯਾਦ ਕਰਦੇ ਹੋ, ਮਾਫੀ ਮੰਗਦੇ ਹੋ, ਪਰ ਇਹ ਕਿਸੇ ਨੂੰ ਹੱਕ ਨਹੀਂ ਕਿ ਤੁਹਾਡਾ ਇਤਿਹਾਸ ਵਿਗਾੜ ਸਕੇ। ਪਰ ਇਹ ਵਿਗਾੜਿਆ ਜਾਂਦਾ ਹੈ ਜਦੋਂ ਅਸੀਂ ਸੁੱਤੇ ਰਹਿੰਦੇ ਹਾਂ। ਮੈਂ ਤੇ ਰਾਜਵਿੰਦਰ ਸਿੰਘ ਰਾਹੀ, ਅਸੀਂ 2019 ਦੇ ਵਿੱਚ ਇਸੇ ਸਟੇਜ ਤੇ ਆਏ ਸੀ, ਇੱਕ ਸੈਮੀਨਾਰ ਹੋਇਆ ਸੀ। ਉਸ ਤੋਂ ਬਾਅਦ ਮੈਂ ਹੁਣ ਇਸ ਮੁਕਾਮ ਤੇ ਪਹੁੰਚਿਆ। ਰਾਹੀ ਸਾਹਿਬ ਨੇ ਉਸ ਜਹਾਜ਼ ਦੇ ਸੱਚ ਤੇ ਕਿਤਾਬ ਲਿਖੀ। ਆਹ ਜਿਹੜੀ ਕਿਤਾਬ ਹੈ, ਇਹ ਕਿਤਾਬ ਜਿਹੜੀ ਲੋਕ ਅਰਪਣ ਕੀਤੀ ਹੈ, 1922 ਦੇ ਵਿੱਚ ਪਹਿਲੀ ਵਾਰ ਛਪੀ ਸੀ। ਬਾਬਾ ਗੁਰਦਿੱਤ ਸਿੰਘ ਹੋਰਾਂ ਦਾ ਜਦੋਂ ਜਹਾਜ਼ ਕੈਨੇਡਾ ਦੇ ਵਿੱਚ ਉਤਰਨ ਨਾ ਦਿੱਤਾ ਗਿਆ ਮੁਸਾਫਰਾਂ ਨੂੰ, ਉਸ ਵੇਲੇ ਧੱਕੇ ਨਾਲ ਨਸਲੀ ਵਿਤਕਰਾ ਹੋਇਆ। ਵਿਤਕਰੇ ਦੇ ਸ਼ਿਕਾਰ 341 ਸਿੱਖ, ਉਹਨਾਂ ਦੇ ਨਾਲ ਬਾਕੀ ਮੁਸਾਫਰ ਹੋਏ। ਬਜਬਜ ਘਾਟ ਤੇ ਜਹਾਜ਼ ਨੂੰ ਵਾਪਸ ਮੋੜਿਆ ਗਿਆ। ਉਸ ਮੌਕੇ ਤੇ ਗੁਰੂ ਗ੍ਰੰਥ ਸਾਹਿਬ ਦਾ ਅਸਵਾਰਾ, ਇਹ ਕਦੇ ਇਤਿਹਾਸਕਾਰ ਨਹੀਂ ਦੱਸਣਗੇ ਜਿਨ੍ਹਾਂ ਦੇ ਅੰਦਰ ਖੱਬੇ ਪੱਖੀ ਸੋਚ ਪ੍ਰਧਾਨ ਹੈ, ਤੇ ਅਸੀਂ ਜਾਣ ਹੀ ਨਹੀਂ ਸਕਾਂਗੇ ਕਿ ਉਸ ਜਹਾਜ਼ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਮਾਨ ਸਨ। ਤੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਪ੍ਰਕਾਸ਼ ਜਦੋਂ ਵਾਪਸ ਜਹਾਜ਼ ਮੋੜਿਆ, ਬਜਬਜ ਘਾਟ ਤੇ ਸਿੰਘਾਂ ਨੇ ਕਿਹਾ ਕਿ ਇਸ ਨੂੰ ਅਸੀਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਕੇ ਜਾਣਾ ਤੇ ਉਸ ਤੋਂ ਬਾਅਦ ਅਸੀਂ ਵਾਪਸ ਜਿਹੜੇ ਆ ਸਾਨੂੰ ਜੇਲ੍ਹਾਂ 'ਚ ਸੁੱਟੋ, ਜੋ ਮਰਜ਼ੀ ਕਰੋ। ਪਰ ਉਹਨਾਂ ਉਸ ਵੇਲੇ ਗੋਲੀਆਂ ਚਲਾਈਆਂ ਤੇ 19 ਸਿੱਖ ਉੱਥੇ ਸ਼ਹੀਦ ਹੋਏ। ਖਾਲਸਾ ਜੀ, ਜਦੋਂ ਇਹ ਗੱਲ ਨੂੰ ਅੱਜ 110 ਸਾਲ ਬਾਅਦ, ਇਹ ਵਰ੍ਹਾ 1924 ਤੋਂ 2024 ਦਾ, 110 ਸਾਲ ਬਾਅਦ ਇਹ ਗੱਲ ਨੂੰ ਯਾਦ ਕਰਦੇ ਹਾਂ, ਜਿਸ ਥਾਂ ਤੋਂ ਇਹ ਜਹਾਜ਼ ਮੋੜਿਆ ਗਿਆ ਵੈਨਕੂਵਰ, ਉੱਥੇ ਇੱਕ ਵੱਡਾ ਸਮਾਗਮ ਕੀਤਾ ਜਿਹਦੇ ਵਿੱਚ ਸਮੂਹ ਗੁਰਦੁਆਰਾ ਸੁਸਾਇਟੀ, ਪੋਲੀਟੀਕਲ ਪਾਰਟੀ ਨੂੰ ਸੱਦ ਕੇ ਇਹ ਸਵਾਲ ਪੁੱਛਿਆ ਗਿਆ ਕਿ ਆਹ ਜੀਵਨੀ, ਸਵੈ ਜੀਵਨੀ ਬਾਬਾ ਗੁਰਦਿੱਤ ਸਿੰਘ ਜੀ ਦੀ ਹੈ, ਇਸ ਤੋਂ ਵੱਡਾ ਪ੍ਰਮਾਣ ਕੀ ਚਾਹੀਦਾ? ਜਿਹਦੇ 'ਚ ਉਹਨਾਂ ਨੇ ਸਾਫ਼ ਕਿਹਾ ਕਿ ਜਦੋਂ ਇਸ ਜਹਾਜ਼ ਨੂੰ ਅਸੀਂ ਚਾਰਟਰ ਕੀਤਾ, ਇਹਨੂੰ ਗੁਰੂ ਨਾਨਕ ਜਹਾਜ਼ ਦਾ ਨਾਂ ਦਿੱਤਾ, ਆਪਣੇ ਨਾਂ ਤੇ ਨਹੀਂ, ਗੁਰੂ ਨਾਨਕ ਸਾਹਿਬ ਦੇ ਨਾਂ ਤੇ। ਤੇ ਸੰਕਲਪ ਕੇਵਲ ਇਹ ਨਹੀਂ ਸੀ ਕਿ ਇੱਥੇ ਅਸੀਂ ਸਵਾਰੀਆਂ ਲਿਆਉਣੀਆਂ, ਸੰਕਲਪ ਸੀ ਕਿ ਜਿਵੇਂ ਗੁਰੂ ਨਾਨਕ ਸਾਹਿਬ ਨੇ ਬਾਬਰ ਨੂੰ ਜਾਬਰ ਕਿਹਾ, ਸਥਾਪਤੀ ਨੂੰ ਚੁਣੌਤੀ ਦਿੱਤੀ ਹੈ, ਜਿਵੇਂ ਜ਼ਬਰ ਨਾਲ ਟੱਕਰ ਲਈ ਹੈ, ਜਿਸ ਤਰੀਕੇ ਨਾਲ ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ ਦੀ ਗੱਲ ਕਰਦੇ ਹਾਂ, ਏਕ ਪਿਤਾ ਏਕਸ ਕੇ ਹਮ ਬਾਰਕ ਦੀ ਗੱਲ ਕਰਦੇ ਹਾਂ, ਉਹ ਇੱਕੋ ਛਤਰ ਛਾਇਆ ਗੁਰੂ ਨਾਨਕ ਦੀ ਹੈ ਜਿਸ ਦੇ ਵਿੱਚ ਸਾਰੇ ਸਵਾਰ ਹੋ ਸਕਦੇ ਨੇ। ਕਾਮਾਗਾਟਾ ਮਾਰੂ ਨਾਂ ਦੇ ਵਿੱਚ ਕੀ ਇਤਿਹਾਸ ਹੈ? ਇਹ ਕੰਪਨੀ, ਉਸ ਦਾ ਨਾਂ, ਉਸ ਦੀ ਕੀ ਵਿਰਾਸਤ ਹੈ, ਉਸ ਦੇ ਵਿੱਚੋਂ ਕੀ ਅਰਥ ਸਮਝੋਗੇ, ਬੱਚਿਆਂ ਨੂੰ ਕੀ ਦੱਸੋਗੇ? ਪਰ 110 ਸਾਲ ਬਾਅਦ ਅੱਜ ਜਦੋਂ ਅਸੀਂ ਇਹ ਗੱਲ ਕਹਿ ਰਹੇ ਸਾਂ ਨਾ, ਤੇ ਸਾਡੇ ਹੀ ਸਿੱਖ ਨੌਜਵਾਨਾਂ ਚੋਂ, ਬੱਚਿਆਂ ਚੋਂ, ਪਰਿਵਾਰਾਂ ਚੋਂ ਕੀ ਕਹਿ ਰਹੇ ਸਨ? ਭਾਈ ਸਾਹਿਬ ਜੀ, ਜਹਾਜ਼ ਦਾ ਨਾਮ ਬਦਲ ਦਿੱਤਾ। ਇਹਨੂੰ ਦੱਸ। ਡਾਕਟਰ ਸੇਵਕ ਸਿੰਘ ਦੀ ਸ਼ਬਦ ਜੰਗ ਕਿਤਾਬ ਪੜ੍ਹਨ ਵਾਲੀ ਹੈ, ਸਾਰੇ ਪੜ੍ਹੋ, ਪਾਠਕ ਬਣੋ। ਇਹ ਤੁਹਾਡੀ ਲਾਇਬ੍ਰੇਰੀ ਲਈ ਮੈਂ ਕਿਤਾਬ ਦੇ ਰਿਹਾ, ਇਹਨੂੰ ਪੜ੍ਹਿਓ। ਮੇਰਾ ਸਵਾਲ ਹੈ ਕਿ ਇੰਨੀ ਵਾਰ ਵਾਰ-ਵਾਰ ਜਿਹੜੀ ਗਲਤ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ, ਜਿੱਦਣ ਸਹੀ ਤੁਹਾਡੇ ਕੋਲ ਆਉਂਦੀ ਹੈ ਨਾ, ਉਦਣ ਤੁਹਾਡੇ ਤੇ ਸਵਾਲ ਹੋ ਜਾਂਦਾ ਹੈ ਕਿ ਆਹ ਕੀ ਕਹਿ ਰਹੇ ਹੋ, ਇਹ ਤਾਂ ਕਦੇ ਸੁਣਿਆ ਹੀ ਨਹੀਂ, ਇਹ ਤਾਂ ਕਦੇ ਹੋਇਆ ਹੀ ਨਹੀਂ। ਅੱਛਾ, ਇਹ ਗੱਲ ਹੋਈ ਹੈ ਕਦੇ? ਗੁਰੂ ਨਾਨਕ ਜਹਾਜ਼ ਦਾ ਵੀ ਕੋਈ ਜ਼ਿਕਰ ਹੋਇਆ? ਤੁਸੀਂ ਪੜ੍ਹੋ, ਡਾਕਟਰ ਗੰਡਾ ਸਿੰਘ ਸਾਡੇ ਹਿਸਟੋਰੀਅਨ, ਡਾਕਟਰ ਜਗਜੀਤ ਸਿੰਘ, ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ, ਕੇਸਰ ਸਿੰਘ, ਗਿਆਨੀ ਕੇਸਰ ਸਿੰਘ ਕੈਨੇਡੀਅਨ, ਅਜਮੇਰ ਸਿੰਘ, ਰਾਜਵਿੰਦਰ ਸਿੰਘ, ਇਤਿਹਾਸਕਾਰਾਂ ਨੇ ਸਾਰਿਆਂ ਨੇ ਜ਼ਿਕਰ ਕੀਤਾ ਹੈ, ਪਰ ਤੁਹਾਡੇ ਅੱਗੇ ਨਹੀਂ ਆਉਣਾ ਕਿਉਂਕਿ ਅਸੀਂ ਖੁਦ ਪੜ੍ਹਨ ਦਾ ਸੁਭਾਅ ਨਹੀਂ ਨਾ ਰੱਖਦੇ। ਸਾਨੂੰ ਇਸ ਗੱਲ ਦੀ ਕਮੀ ਮਹਿਸੂਸ ਹੁੰਦੀ ਹੈ ਕਿ ਅਸੀਂ ਆਪਣੇ ਇਤਿਹਾਸ ਤੋਂ ਦੂਰ ਹੋ ਰਹੇ ਹਾਂ। ਅਖੀਰ 'ਚ ਮੈਂ ਦੋ ਤਿੰਨ ਬੇਨਤੀਆਂ ਕਰਕੇ ਸਮਾਪਤੀ ਕਰਨੀ ਹੈ ਗੱਲ ਦੀ। ਪਹਿਲੀ ਗੱਲ ਤਾਂ ਇਸ ਗੁਰਦੁਆਰਾ ਸਾਹਿਬ ਕੈਲਗਰੀ ਦੇ ਇਸ ਕੇਂਦਰੀ ਸਥਾਨ ਤੇ ਇਹ ਕਿਤਾਬ ਲੋਕ ਅਰਪਿਤ ਕਰਨ ਦਾ ਮਕਸਦ ਕੇਵਲ ਇਹ ਨਹੀਂ ਕਿ ਇੱਥੇ ਤੁਹਾਡੇ ਨਜ਼ਰ ਇਹ ਪੁਸਤਕ ਕਰਨੀ ਹੈ, ਮਕਸਦ ਇਹ ਹੈ ਕਿ ਇਹਦੇ ਤੇ ਸਟੈਂਡ ਲੈਣਾ। ਅਸੀਂ ਇਹ ਰੈਜ਼ੋਲੂਸ਼ਨ ਪਾਸ ਕੀਤੇ ਆ ਸਮੂਹ ਗੁਰਦੁਆਰਿਆਂ ਤੋਂ, BC Gurdwara council ਦੇ ਰਾਹੀਂ, ਓਨਟਾਰੀਓ ਗੁਰਦੁਆਰਾ ਸੁਸਾਇਟੀਜ਼ ਨੂੰ ਵੀ, ਅਲਬਰਟਾ ਨੂੰ ਵੀ, ਸਾਰਿਆਂ ਨੂੰ ਸੱਦਾ ਕਿ ਆਪੋ ਆਪਣੇ ਮੈਂਬਰ ਆਫ ਪਾਰਲੀਮੈਂਟ ਨੂੰ ਰੈਜ਼ੋਲੂਸ਼ਨ ਪਾਸ ਕਰਕੇ ਭੇਜੋ ਕਿ ਸ਼ਾਬਾਸ਼, ਤੁਸੀਂ ਚੰਗਾ ਕੀਤਾ, ਤੁਸੀਂ ਨਸਲਵਾਦ ਦੇ ਖਿਲਾਫ ਮਾਫੀ ਮੰਗੀ ਹੈ ਪਾਰਲੀਮੈਂਟ ਦੇ ਵਿੱਚ, ਪਰ ਉਹਨੂੰ ਕਰੈਕਟ ਕਰੋ। ਮਾਫੀ ਕਾਮਾਗਾਟਾ ਮਾਰੂ ਦੇ ਮੁਸਾਫਰਾਂ ਤੋਂ ਨਹੀਂ, ਮਾਫੀ ਗੁਰੂ ਨਾਨਕ ਜਹਾਜ਼ ਦੇ ਮੁਸਾਫਰਾਂ ਤੋਂ ਮੰਗਣੀ ਚਾਹੀਦੀ ਹੈ। ਜਹਾਜ਼ ਦਾ ਨਾਮ ਗੁਰੂ ਨਾਨਕ ਜਹਾਜ਼ ਸੀ, ਇਸ ਨੂੰ ਸੋਧੋ, ਮਤੇ ਪਾਸ ਕਰਕੇ ਉਹਨਾਂ ਨੂੰ ਦੱਸੋ। ਜੇਕਰ ਕੋਈ ਇਹ ਸਵਾਲ ਕਰਦਾ ਹੈ, ਕੀ ਸਬੂਤ ਹੈ? ਸਭ ਤੋਂ ਵੱਡਾ ਸਬੂਤ ਇਹ ਹੈ, 1921 ਦੇ ਵਿੱਚ ਇਸ ਕਿਤਾਬ ਨੂੰ ਜਦੋਂ ਤੁਸੀਂ ਖੋਲ੍ਹੋਗੇ ਨਾ, ਇਹ 'ਚ ਜ਼ਿਕਰ ਕੀਤਾ ਹੈ, ਉਸ ਵੇਲੇ ਦੀ ਬ੍ਰਿਟਿਸ਼ ਸਰਕਾਰ ਨੇ ਇਸ ਕਿਤਾਬ ਤੇ ਪਾਬੰਦੀ ਲਾਈ ਸੀ। ਆਹ ਜੁਡੀਸ਼ੀਅਲ ਆਰਗੂਮੈਂਟ ਨੇ ਜਿਹੜੇ ਉਸ ਵੇਲੇ ਸੈਕਟਰੀ ਆਫ ਪੰਜਾਬ ਦੇ ਛਪੇ ਹੋਏ ਨੇ। ਸੈਕਟਰੀ ਆਫ ਪੰਜਾਬ, ਇੱਕ ਪੋਲੀਟੀਸ਼ੀਅਨ ਮੈਨੂੰ ਕਹਿੰਦਾ, ਕਹਿੰਦਾ ਜੀ ਸਬੂਤ ਕੀ ਹੈ ਕਿ ਇਹ ਜਹਾਜ਼ ਗੁਰੂ ਨਾਨਕ ਜਹਾਜ਼ ਹੈ? ਮੈਂ ਕਿਹਾ ਉਹ ਸਬੂਤ ਕੀ ਸੀ ਜਿਹੜਾ ਤੁਸੀਂ ਇਹਨੂੰ ਕਾਮਾਗਾਟਾ ਮਾਰੂ ਕਿਹਾ, ਕੀ ਸਬੂਤ ਸੀ?
ਕਹਿੰਦਾ ਜੀ ਸਬੂਤ ਇਹ ਸੀ ਕਿ ਉਸ ਵੇਲੇ ਦੇ ਅਖਬਾਰਾਂ 'ਚ ਛਪਿਆ। ਤੇ ਮੇਰਾ ਸਵਾਲ ਸੀ ਕਿ ਉਹ ਅਖਬਾਰ ਜਿਹੜੇ 1914 'ਚ ਛਪਦੇ ਸੀ, ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਕਿ ਉਹ ਰੇਸਿਸਟ ਸੀ, ਨਸਲਵਾਦੀ ਸੀ, ਉਹ ਅਖਬਾਰਾਂ ਤੇ ਇਸ ਗੱਲ ਲਈ ਯਕੀਨ ਕਰ ਲਿਆ। ਉਹ ਤਾਂ ਇਹ ਵੀ ਕਹਿੰਦੇ ਨੇ Hindus came on Komagata Maru, ਫਿਰ ਮੰਨੋ ਤੁਸੀਂ ਸਾਰੇ ਹਿੰਦੂ ਹੋ। ਉਹ ਤਾਂ ਕਹਿੰਦੇ ਨੇ ਪਾਕੀਜ਼, ਅਸੀਂ ਕਹਿੰਦੇ ਨਹੀਂ, ਅਸੀਂ ਸਿੱਖ ਹਾਂ। ਦੂਸਰੀ ਗੱਲ ਕਿ ਜੇਕਰ ਤੁਸੀਂ ਇਹ ਗੱਲ ਕਰਦੇ ਹੋ ਕਿ ਜਹਾਜ਼ ਦਾ ਨਾਂ ਸਿੱਖਾਂ ਨੇ ਰੱਖਿਆ, ਜਦੋਂ ਰੱਖ ਹੀ ਲਿਆ ਉਸ ਦਾ ਨਾਂ, ਜਦੋਂ ਸਬੂਤ ਸਾਨੂੰ ਪ੍ਰਮਾਣਿਕ ਤੌਰ ਤੇ ਮਿਲ ਗਿਆ, ਜਦੋਂ ਟਿਕਟਾਂ ਦੇ ਉੱਪਰ ਸ੍ਰੀ ਗੁਰੂ ਨਾਨਕ ਸਟੀਮਰ ਲਿਖਿਆ, ਸ੍ਰੀ ਗੁਰੂ ਨਾਨਕ, ਤੇ ਉਸ ਤੋਂ ਬਾਅਦ ਫਿਰ ਸ਼ੱਕ ਕੀ ਰਹਿ ਜਾਂਦਾ? ਚਾਹੀਦਾ ਤਾਂ ਇਹ ਸੀ ਕਿ ਇਹ ਮੌਕਾ ਜਦੋਂ ਆਇਆ, ਅਸੀਂ ਉਸ ਤੇ ਖੁਸ਼ੀ ਦਾ ਇਜ਼ਹਾਰ ਕਰੀਏ। ਇੱਕ ਗੱਲ ਯਾਦ ਰੱਖਿਓ, ਜੇਕਰ ਅਸੀਂ ਆਪਣੀ ਆਇਡੈਂਟੀਟੀ ਗੁਆ ਲਈ ਤਾਂ ਸਾਡਾ ਬਿਰਤਾਂਤ ਕਿਵੇਂ ਬਦਲਿਆ ਜਾਏਗਾ? ਇਹ ਗੱਲ ਅੱਜ ਇਸ ਪੰਥਕ ਸਟੇਜ ਤੋਂ ਮੈਂ ਕਹਿ ਰਿਹਾ ਕਿ ਸਾਡੇ 50% ਲੇਖਕ ਅੱਜ ਵੀ ਕਹਿ ਰਹੇ ਨੇ ਕਿ 1984 ਆਪਰੇਸ਼ਨ ਬਲੂ ਸਟਾਰ। ਸਾਡੇ ਲੇਖਕ, ਮੈਂ ਸਰਕਾਰੀ ਨਹੀਂ ਕਹਿ ਰਿਹਾ, ਸਵਾਲ ਇਹ ਹੈ ਕਿ ਉਹ ਆਪਰੇਸ਼ਨ ਬਲੂ ਸਟਾਰ ਸੀ, ਉਹ ਕੀ ਸੀ? ਉਹ ਦਰਬਾਰ ਸਾਹਿਬ ਤੇ ਹਮਲਾ ਸੀ। ਉਹ ਨੀਲਾ ਤਾਰਾ ਸੀ? ਨੀਲਾ ਤਾਰਾ ਤਾਂ ਉਹ ਸਰਕਾਰ ਨੇ ਨਾਮ ਰੱਖਿਆ। ਮੈਂ ਇਹ ਰੈਫਰੈਂਸ ਦੇ ਕੇ ਸਿਰਫ ਇਹ ਦੱਸਣਾ ਚਾਹਣਾ ਕਿ ਤੁਸੀਂ ਬਹੁਤ ਸੁਲਝੇ ਹੋ, ਮੇਰੇ ਤੋਂ ਬੜੇ ਸੂਝਵਾਨ ਵਿਦਵਾਨ ਇੱਥੇ ਬੈਠੇ ਨੇ ਤੇ ਬਹੁਤ ਸਾਰੇ ਬਾਅਦ ਚ ਵੀ ਵਿਚਾਰਾਂ ਹੋਣੀਆਂ। ਚਲੋ ਸਬੱਬ ਨਾਲ ਆਪ ਜੀ ਦੇ ਦਰਸ਼ਨ ਹੋਏ। ਜੈਨੋਸਾਈਡ ਨੂੰ ਰਾਇਟਸ ਬਣਾ ਦਿੱਤਾ, ਸਾਨੂੰ ਕੋਈ ਫਿਕਰ ਨਹੀਂ। ਆਪਰੇਸ਼ਨ ਬਲੂ ਸਟਾਰ ਬਣਾ ਦਿੱਤਾ ਘੱਲੂਘਾਰੇ ਨੂੰ, ਸਾਨੂੰ ਕੋਈ ਫਿਕਰ ਨਹੀਂ। ਵੁਡਰੋਜ਼ ਬਣਾ ਦਿੱਤਾ, ਕੋਈ ਫਿਕਰ ਨਹੀਂ। ਇਸੇ ਤਰ੍ਹਾਂ ਸੁੱਤੇ ਰਹਿਣਾ, ਫਿਰ ਅਸੀਂ ਆਪਣੇ ਰਵਾਇਤੀ ਕੰਮ ਚਲਾਈ ਜਾਵਾਂਗੇ। ਗੁਰਦੁਆਰਿਆਂ ਦੀਆਂ ਸਟੇਜਾਂ ਜਾਗਰੂਕਤਾ ਦਾ ਥਾਂ ਨੇ। ਤੁਸੀਂ ਬਹੁਤ ਕੀਮਤੀ ਸਮਾਂ ਕੱਢਿਆ, ਮੈਂ ਇਸ ਗੱਲ ਲਈ ਧੰਨਵਾਦੀ ਹਾਂ ਇਸ ਕਮੇਟੀ ਦਾ, ਸਤਿਕਾਰ ਦਾ। ਇਸ ਸਨਮਾਨ ਦੇ ਅਸੀਂ ਹੱਕਦਾਰ ਨਹੀਂ। ਸਨਮਾਨ ਕਰਨਾ ਤਾਂ ਆਖਰੀ ਬੇਨਤੀ ਹੈ ਕਿ ਇਸ ਸਟੇਜ ਤੋਂ ਅੱਜ ਇਹ ਗੱਲ ਨੂੰ ਪ੍ਰਵਾਨਗੀ ਦਿਓ ਕਿ ਅੱਜ ਤੋਂ ਬਾਅਦ ਆਪ ਜੀ ਜਿੰਨੇ ਬੈਠੇ ਹੋ, ਕਾਮਾਗਾਟਾ ਮਾਰੂ ਦੀ ਥਾਂ ਤੇ ਗੁਰੂ ਨਾਨਕ ਜਹਾਜ਼ ਇਹੀ ਸ਼ਬਦ ਵਰਤੋਗੇ। ਜੈਕਾਰਿਆਂ ਦੀ ਗੂੰਜ ਦੇ ਵਿੱਚ ਇਸ ਨੂੰ ਪ੍ਰਵਾਨਗੀ ਦਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆਪਣੇ ਬੱਚਿਆਂ ਨੂੰ ਆਪ ਇਹ ਸ਼ਬਦ ਵਰਤਿਓ। ਆਪ ਸਾਰਿਆਂ ਦਾ, ਸੰਗਤਾਂ ਦਾ, ਪ੍ਰਬੰਧਕਾਂ ਦਾ ਤਹਿ ਦਿਲੋਂ ਧੰਨਵਾਦ। ਸਮੇਂ ਦੇ ਲਈ ਸ਼ੁਕਰੀਆ। ਹੋਈਆਂ ਗੁਸਤਾਖੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।